ਤੁਹਾਡੀ ਪਸੰਦੀਦਾ ਕਹਾਣੀ ਮੇਰੀ ਜ਼ੁਬਾਨੀ ਵਿੱਚ ਆਪ ਜੀਆਂ ਦਾ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਕਹਾਣੀ Kaani Vand, ਜਿਸ ਨੂੰ ਲਿਖਿਆ ਹੈ ਬਲਵੰਤ ਗਾਰਗੀ ਜੀ ਹੋਣਾ ਨੇ। ਰੁਲੀਏ ਨੇ ਆਪਣੇ ਦੋਹਾਂ ਪੁੱਤਾਂ ਦਾ ਵਿਆਹ ਇੱਕੋ ਦਿਨ ਧਰ ਦਿੱਤਾ। ਕੁੜੀਆਂ ਵੀ ਇੱਕੋ ਘਰ ਦੀਆਂ ਸਨ, ਸਕੀਆਂ ਭੈਣਾਂ। ਵੱਡੇ ਪੁੱਤ ਦਾ ਵਿਆਹ ਵੱਡੀ ਕੁੜੀ ਨਾਲ ਤੇ ਛੋਟੇ ਦਾ ਛੋਟੀ ਨਾਲ। ਦੋਵੇਂ ਘਰ ਇਸ ਰਿਸ਼ਤੇਦਾਰੀ ਤੋਂ ਖੁਸ਼ ਸਨ। ਇਸ ਨਾਲ ਬਚਤ ਵੀ ਹੋ ਗਈ ਤੇ ਰਿਸ਼ਤਾ ਵੀ ਚੌਰਾ ਸੰਘਣਾ। ਭਰਾ ਸਾਂਢੂ ਬਣ ਗਏ ਤੇ ਭੈਣਾਂ ਦਰਾਣੀ ਜਠਾਣੀ। ਇਸ ਤੋਂ ਇਲਾਵਾ ਵੱਡੇ ਭਰਾ ਦੀ ਬੀਵੀ ਭਾਬੀ ਵੀ ਲੱਗਦੀ ਸੀ ਤੇ ਸਾਲੀ ਵੀ। ਰੁਲੀਏ ਦਾ ਵੱਡਾ ਪੁੱਤ ਬਲੌਰੀ ਸਿੱਧੜ ਸੀ ਤੇ ਉਸਦਾ ਛੋਟਾ ਭਰਾ ਕਿਸ਼ੋਰੀ ਚਲਾਕ। ਦੋਹਾਂ ਵਿੱਚ ਮਸਾਂ ਦੋ ਸਾਲ ਦਾ ਫਰਕ ਸੀ, ਇੱਕ ਉੱਨੀ ਦਾ ਤੇ ਦੂਜਾ ਇੱਕੀ ਸਾਲ ਦਾ। ਪਰ ਲੱਗਦਾ ਇਉਂ ਸੀ ਜਿਵੇਂ ਕਿਸ਼ੋਰੀ ਵੱਡਾ ਹੋਵੇ, ਕਿਉਂ ਜੋ ਉਸੇ ਦੀ ਗੱਲ ਪੁੱਗਦੀ ਸੀ। ਆੜ੍ਹਤ ਦੀ ਦੁਕਾਨ ਉੱਤੇ ਰੁਲੀਏ ਨੇ ਬਲੌਰੀ ਨੂੰ ਦਾਣਾ ਫੱਕਾ ਤਲਵਾਉਣ ਤੇ ਚਰਾਉਣ ਉੱਤੇ ਲਾ ਦਿੱਤਾ ਸੀ ਤੇ ਕਿਸ਼ੋਰੀ ਨਾਵਾਂ ਉਗਰਾਹੁਣ ਉੱਤੇ। ਬਲੌਰੀ ਲੰਮ ਢਿੰਗੜ ਸੀ, ਖੱਬੀ ਅੱਖ ਵਿੱਚ ਫੋਲਾ ਤੇ ਸੁਭਾਅ ਦਾ ਨੇਕ। ਕਿਸ਼ੋਰੀ ਸੋਹਣਾ ਸੁਨੱਖਾ, ਗੱਲਬਾਤ ਵਿੱਚ ਚੁਸਤ ਤੇ ਸੁਭਾਅ ਦਾ ਗਰਮ। ਪਰ ਹੁਣ ਜਦੋਂ ਦੋਹਾਂ ਦੇ ਵਿਆਹ ਦੀ ਤਿਆਰੀ ਹੋਈ ਤਾਂ ਹਰ ਗੱਲ ਵਿੱਚ ਵੱਡਾ ਭਰਾ ਅੱਗੇ। ਘੋੜੀ ਪਹਿਲਾਂ ਚੜ੍ਹਿਆ, ਸ਼ਰੀਕੇ ਦੀਆਂ ਭਾਬੀਆਂ ਨੇ ਸੁਰਮਾ ਪਹਿਲਾਂ ਉਸ ਨੂੰ ਪਾਇਆ ਤੇ ਪ੍ਰੋਹਤ ਨੇ ਵੀ ਪਹਿਲਾਂ ਵਧਾਈ ਉਸੇ ਨੂੰ ਦਿੱਤੀ। ਕਿਸ਼ੋਰੀ ਨੂੰ ਛੋਟਾ ਭਰਾ ਹੋਣ ਦੇ ਨਾਤੇ ਇਹਨਾਂ ਰਸਮਾਂ ਰੀਤਾਂ ਅੱਗੇ ਝੁਕਣਾ ਪਿਆ। ਜਦੋਂ ਦੋਹਾਂ ਭਰਾਵਾਂ ਦੀ ਇੱਕੋ ਜੰਝ ਭੁੱਚੋ ਮੰਡੀ ਢੁਕੀ ਤਾਂ ਵਾਜਾ ਤੇ ਸੁਨਹਿਰਾ ਛਤਰ ਵੀ ਇੱਕੋ ਸਨ। ਤਿੰਨ ਦਿਨ ਜੰਝ ਦੀ ਖਾਤਰ ਹੋਈ। ਵੱਡੀ ਕੁੜੀ ਦੁਆਰਕੀ ਤੇ ਉਸਦੀ ਛੋਟੀ ਭੈਣ ਗੋਦਾਵਰੀ ਨੂੰ ਨੁਹਾ ਕੇ ਚੈਂਚੀਆਂ ਵਿੱਚ ਵਲੇਟਿਆ ਗਿਆ। ਮਾਮੇ ਨੇ ਦੋਹਾਂ ਨੂੰ ਗੰਢੜੀਆਂ ਵਾਂਗ ਚੁੱਕ ਕੇ ਅੰਦਰ ਕੋਠੇ ਵਿੱਚ ਬਿਠਾਇਆ। ਉਹਨਾਂ ਦੀਆਂ ਸਹੇਲੀਆਂ ਤੇ ਨਾਇਨ ਨੇ ਉਹਨਾਂ ਦੇ ਸਿਰ ਗੁੰਦੇ ਤੇ ਰੇਸ਼ਮੀ ਜੋੜੇ ਪਹਿਨਾ ਕੇ ਸ਼ਿੰਗਾਰ ਕਰਾਇਆ ਤੇ ਸਹਾਰੇ ਵਾਲੀ ਨੱਥ ਪਵਾਈ। ਰਤਾ ਸ਼ਾਲੂ ਲਈ ਲੰਮਾ ਘੁੰਡ ਕੱਢੀ ਪਹਿਲਾਂ ਦੁਆਰਕੀ ਖਾਰਿਆਂ ਉੱਤੇ ਬੈਠੀ ਤੇ ਫਿਰ ਗੋਦਾਵਰੀ। ਦੋਵੇਂ ਭਰਾ ਖੁਸ਼ ਸਨ। ਜੰਝ ਤੁਰੀ ਤਾਂ ਇੱਕੋ ਨਾਇਨ ਦੋਹਾਂ ਵਹੁਟੀਆਂ ਦੀ ਰਾਖੀ ਲਈ ਉਹਨਾਂ ਦੇ ਨਾਲ ਆਈ। ਗੱਡੀ ਵਿੱਚ ਦੋਵੇਂ ਭਰਾ ਤੇ ਵਹੁਟੀਆਂ ਬੈਠੀਆਂ। ਕਿਸ਼ੋਰੀ ਨੇ ਨਾਇਨ ਦੇ ਚੂੰਡੀ ਭਰੀ ਤੇ ਪੰਜ ਰੁਪਏ ਦਾ ਨੋਟ ਹੱਥ ਵਿੱਚ ਫੜਾ ਕੇ ਆਖਿਆ, ਘੁੰਡ ਤਾਂ ਚੁਕਾ ਦੇ। ਨਾਇਨ ਨੇ ਘੂਰੀ ਵੱਟੀ ਤੇ ਅੱਖਾਂ ਮਟਕਾ ਕੇ ਕਿਹਾ, ਕਿਉਂ ਕਾਹਲਾ ਹੋਇਆ? ਤੱਤਾ ਦੁੱਧ ਐ, ਠਾਰ ਠਾਰ ਕੇ ਪੀਵੀਂ। ਕਿਸ਼ੋਰੀ ਨੇ ਸੋਚਿਆ ਨਾਇਨ ਚਲਾਕ ਹੈ। ਉਸਨੇ ਕੰਨ ਵਿੱਚ ਆਖਿਆ, ਕਿਹੜਾ ਸਾਰੀ ਉਮਰ ਰਾਖੀ ਰਹੇਂਗੀ, ਜਰਾ ਦੀਦਾਰ ਕਰਾ ਦੇ। ਤੇ ਉਸਨੇ ਪੰਜ ਰੁਪਏ ਹੋਰ ਉਸਦੀ ਮੁੱਠੀ ਵਿੱਚ ਦੱਬ ਦਿੱਤੇ। ਬਲੌਰੀ ਅੱਗੇ ਬੈਠਾ ਬਾਹਰ ਝਾਕ ਰਿਹਾ ਸੀ, ਦੌੜਦੀਆਂ ਕਿੱਕਰਾਂ ਤੇ ਜੰਡ ਵੇਖ ਰਿਹਾ ਸੀ। ਉਸਦੇ ਦਿਲ ਵਿੱਚ ਆਪਣੀ ਵਹੁਟੀ ਦੇ ਰੀਤਾਂ ਭਰੇ ਸੰਜੋਗ ਦਾ ਸਤਿਕਾਰ ਸੀ। ਉਹ ਸੁਹਾਗ ਰਾਤ ਨੂੰ ਹੀ ਆਪਣੀ ਵਹੁਟੀ ਦਾ ਚਿਹਰਾ ਵੇਖਣ ਦਾ ਹਾਮੀ ਸੀ। ਹੁਣ ਉਹ ਬਿਲਾਗ ਨਿਟੰਕ ਬੈਠਾ ਬਾਹਰ ਦੌੜਦੀਆਂ ਕਿੱਕਰਾਂ ਤੇ ਜੰਡ ਵੇਖ ਰਿਹਾ ਸੀ।
ਨਾਇਣ ਨੇ ਦਸ ਰੁਪਏ ਘੁੱਟ ਕੇ ਫੜੇ ਤੇ ਵਹੁਟੀ ਦੇ ਕੰਨ ਵਿੱਚ ਫੂਕ ਮਾਰੀ ਕਿ ਉਹ ਘੁੰਡ ਚੱਕ ਦੇਵੇ। ਉਸਨੇ ਸਿਰ ਹਿਲਾਇਆ। ਨਾਇਣ ਨੇ ਫਿਰ ਪੋਲੇ ਜਿਹੇ ਕਿਹਾ, "ਨੀ ਸੰਗ ਕਾਹਦੀ, ਮੈਂ ਜੋ ਆਖਦੀ ਆਂ।" ਗੋਦਾਵਰੀ ਅੰਦਰੋਂ ਚਾਹੁੰਦੀ ਸੀ ਕਿ ਉਹ ਆਪਣੇ ਪਤੀ ਨੂੰ ਦੇਖੇ, ਪਰ ਉੱਪਰੋਂ ਉੱਪਰੋਂ ਸੰਗਦੀ ਸੀ। ਉਸਨੇ ਸਿਰ ਭੁਆ ਕੇ ਘੁੰਡ ਚੁੱਕਿਆ ਤਾਂ ਕਿਸ਼ੋਰੀ ਦਾ ਮੂੰਹ ਅੱਡਿਆ ਰਹਿ ਗਿਆ। ਮੋਟਾ ਨੱਕ, ਚੁੰਨੀਆਂ ਅੱਖਾਂ, ਬੈਂਗਣੀ ਰੰਗ ਤੇ ਗੱਲ੍ਹਾਂ ਉੱਤੇ ਛਾਈਆਂ। ਇਹ ਹੈ ਮੇਰੀ ਵਹੁਟੀ? ਕਿਸ਼ੋਰੀ ਦਾ ਦਿਲ ਗਿੱਟਿਆਂ ਵਿੱਚ ਆ ਗਿਆ, ਜਿਵੇਂ ਵਪਾਰ ਵਿੱਚ ਯਕਦਮ ਘਾਟਾ ਪਵੇ ਤੇ ਹਵੇਲੀ ਕੁਰਕ ਹੋ ਜਾਵੇ। ਉਹ ਇੱਕੋ ਦਾਅ ਵਿੱਚ ਸਭ ਕੁਝ ਹਾਰ ਗਿਆ ਸੀ। ਉਸ ਦੇ ਸਿਰ ਨੂੰ ਚੱਕਰ ਆ ਗਿਆ। ਉਸ ਦਾ ਵੱਡਾ ਭਰਾ ਇਸ ਗੱਲ ਤੋਂ ਬੇਲਾਗ ਅੱਗੇ ਬੈਠਾ ਬਾਹਰ ਦੌੜਦੀ ਦੁਨੀਆ ਦੇਖ ਰਿਹਾ ਸੀ ਤੇ ਇਸ ਵਿੱਚ ਗੁਆਚਿਆ ਹੋਇਆ ਸੀ। ਕਿਸ਼ੋਰ ਨੇ ਝੱਟ ਆਪਣੇ ਆਪ ਨੂੰ ਸੰਭਾਲਿਆ ਤੇ ਕੋਲ ਬੈਠੀ ਨਾਇਣ ਦੇ ਪੈਰਾਂ ਨੂੰ ਹੱਥ ਲਾ ਕੇ ਆਖਿਆ, "ਹੁਣ ਭਾਬੀ ਦੇ ਵੀ ਰਤਾ ਦਰਸ਼ਨ ਕਰਾ ਦੇ।" ਨਾਇਣ ਨੇ ਮੋਢਾ ਫੇਰ ਲਿਆ। ਕਿਸ਼ੋਰੀ ਨੇ ਜੇਬ ਵਿੱਚੋਂ ਸੌ ਦਾ ਨੋਟ ਕੱਢਿਆ ਤੇ ਉਸਦੀ ਝੋਲੀ ਵਿੱਚ ਪਾ ਦਿੱਤਾ। ਨਾਇਣ ਨੇ ਇੱਕ ਮਿੰਟ ਸੋਚਿਆ ਤੇ ਫਿਰ ਨੋਟ ਨੂੰ ਤਣੀਆਂ ਵਾਲੇ ਬਟੂਏ ਵਿੱਚ ਰੱਖ ਲਿਆ, ਜੋ ਉਸਨੇ ਘੱਗਰੇ ਨਾਲ ਬੰਨਿਆ ਹੋਇਆ ਸੀ। ਫਿਰ ਪਤਾ ਨਹੀਂ ਉਸਨੇ ਪਾਸੇ ਬੈਠੀ ਦੁਆਰਕੀ ਦੇ ਕੰਨ ਵਿੱਚ ਕੀ ਕਿਹਾ ਕਿ ਥੋੜੇ ਚਿਰ ਪਿੱਛੋਂ ਦੁਆਰਕੀ ਨੇ ਪਾਸਾ ਮੋੜਿਆ ਤੇ ਘੁੰਡ ਚੁੱਕ ਕੇ ਕਿਸ਼ੋਰੀ ਵੱਲ ਵੇਖਿਆ। ਉਸ ਦੀਆਂ ਮੋਟੀਆਂ ਕਾਲੀਆਂ ਅੱਖਾਂ ਤੇ ਤਗਦਾ ਹੋਇਆ ਖੂਬਸੂਰਤ ਚਿਹਰਾ ਨਜ਼ਰ ਆਇਆ। ਸਹਾਰੇ ਵਾਲੀ ਨੱਥ ਹੇਠ ਦੰਦਾਸੇ ਰੰਗੇ ਸ਼ਰਬਤੀ ਬੁੱਲ। ਦੁਆਰਕੀ ਨੇ ਝੱਟ ਘੁੰਡ ਨਾਲ ਆਪਣਾ ਚਿਹਰਾ ਕੱਜ ਲਿਆ। ਕਿਸ਼ੋਰੀ ਇੱਕ ਮਿੰਟ ਲਈ ਇਹ ਚਿਹਰਾ ਦੇਖ ਕੇ ਠਠੰਬਰ ਗਿਆ। ਉਸਦੇ ਮੱਥੇ ਉੱਤੇ ਸੋਚ ਦੀ ਪਰਛਾਈ ਕੰਬੀ ਤੇ ਉਹ ਕਿਸੇ ਖਿਆਲ ਵਿੱਚ ਡੁੱਬ ਗਿਆ। ਫਿਰ ਕੁਝ ਚਿਰ ਪਿੱਛੋਂ ਸੰਭਲਿਆ। ਸ਼ਾਇਦ ਉਸਨੇ ਕੁਝ ਫੈਸਲਾ ਕਰ ਲਿਆ ਸੀ। ਦੋਵੇਂ ਭਰਾ ਵਹੁਟੀਆਂ ਲੈ ਕੇ ਘਰ ਆਏ ਤਾਂ ਗਲੀ ਦੀਆਂ ਤੀਵੀਆਂ ਤਲੀਆਂ ਇਕੱਠੀਆਂ ਹੋ ਕੇ ਨਵੀਆਂ ਵਹੁਟੀਆਂ ਨੂੰ ਦੇਖਣ ਲਈ ਆਈਆਂ ਸਨ। ਕੁੜੀਆਂ ਸਿਰ ਜੋੜੀ ਗੀਤ ਗਾ ਰਹੀਆਂ ਸਨ। ਉੱਚੀ ਉੱਚੀ ਵਾਜਾ ਵੱਜ ਰਿਹਾ ਸੀ। ਪੁੱਤਾਂ ਦੀ ਮਾਂ ਹਵੇਲੀ ਦੇ ਬੂਹੇ ਉੱਤੇ ਖੜੀ ਚਾਂਦੀ ਦੀ ਵੱਡੀ ਗੜਵੀ ਵਿੱਚੋਂ ਹਰੀ ਤੱਬ ਵਾਲਾ ਪਾਣੀ ਵਾਰ ਕੇ ਪੀ ਰਹੀ ਸੀ। ਦੋਵੇਂ ਪੁੱਤ ਜਦੋਂ ਦਹਿਲੀਜ਼ ਟੱਪਣ ਲੱਗੇ ਤਾਂ ਜ਼ੋਰ ਦੀ ਢੋਲ ਗੱਜਿਆ। ਵਾਜੇ ਦੇ ਗੀਤਾਂ ਦਾ ਰੌਲਾ ਪਿਆ। ਕਿਸ਼ੋਰੀ ਨੇ ਆਪਣੇ ਆਪਣੀ ਵਹੁਟੀ ਨੂੰ ਧੱਕਾ ਦੇ ਕੇ ਬਲੌਰੀ ਵੱਲ ਕੀਤਾ ਤੇ ਦੁਆਰਕੀ ਨੂੰ ਆਪਣੇ ਵੱਲ ਖਿੱਚ ਕੇ ਆਖਿਆ, "ਇਹੋ ਹੈ ਮੇਰੀ ਵਹੁਟੀ।" ਇਤਨੇ ਵਿੱਚ ਮਾਂ ਨੇ ਪਾਣੀ ਵਾਰਿਆ ਤੇ ਬਦਲਦੀਆਂ ਹੋਈਆਂ ਵਹੁਟੀਆਂ ਨਾਲ ਦੋਵੇਂ ਪੁੱਤ ਹਵੇਲੀ ਵਿੱਚ ਦਾਖਲ ਹੋਏ। ਗੀਤਾਂ ਦੇ ਰੌਲੇ ਵਿੱਚ ਸਭ ਕੁਝ ਗੁਆਚ ਗਿਆ। ਬਲੌਰੀ ਨੇ ਇਸ ਧੱਕਮਸ਼ਾਹੀ ਦੇ ਵਿਰੁੱਧ ਕੁਝ ਕਹਿਣਾ ਚਾਹਿਆ, ਪਰ ਉਸੇ ਵੇਲੇ ਉਸਦੀ ਮਾਂ ਕਿਸ਼ੋਰੀ ਤੇ ਦੁਆਰਕੀ ਦਾ ਸਿਰ ਪਲੋਸ ਰਹੀ ਸੀ ਤੇ ਗੋਦਾਵਰੀ ਉਸ ਦੇ ਨਾਲ ਲੱਗੀ ਲੰਮਾ ਘੁੰਡ ਕੱਢੀ ਖੜੀ ਸੀ। ਦੋਹਾਂ ਵਹੁਟੀਆਂ ਦਾ ਸ਼ਿੰਗਾਰ, ਸ਼ਾਲੂ ਤੇ ਮਖਮਲੀ ਸਲੀਪਰ ਇੱਕੋ ਰੰਗ ਦੇ ਸਨ। ਦੇਖਣ ਵਾਲੇ ਨੂੰ ਪਤਾ ਵੀ ਨਹੀਂ ਸੀ ਵੀ ਨਾ ਲੱਗਿਆ ਕਿ ਕੋਈ ਅਦਲਾ ਬਦਲੀ ਹੋਈ ਹੈ।
ਸਿਰਫ ਬਲੌਰੀ ਦੇ ਦਿਲ ਵਿੱਚ ਇੱਕ ਆਧੀ ਜਿਹੀ ਵੱਜੀ ਤੇ ਉਸ ਦੀ ਫੋਲੇ ਵਾਲੀ ਅੱਖ ਵਰਗੀ। ਉਹ ਇਸ ਵਧੀਕੀ ਨੂੰ ਪਤਾ ਨਹੀਂ ਕਿਵੇਂ ਜਰ ਗਿਆ। ਦੋਹਾਂ ਭਰਾਵਾਂ ਨੇ ਆਪਣੀ ਆਪਣੀ ਵਹੁਟੀ ਨਾਲ ਕੰਗਣਾ ਖੇਡਿਆ। ਪਿੱਤਲ ਦੀ ਪਰਾਤ ਕੱਚੀ ਲੱਸੀ ਨਾਲ ਡਲਕ ਰਹੀ ਸੀ। ਕੋਲ ਬੈਠੀ ਨਾਇਨ ਨੇ ਮੁੰਦਰੀ ਪਰਾਂਤ ਵਿੱਚ ਸੁੱਟੀ ਤਾਂ ਦੁਆਰਕੀ ਦਾ ਮਹਿੰਦੀ ਵਾਲਾ ਹੱਥ ਤੇ ਕਿਸ਼ੋਰੀ ਦਾ ਮਰਦਾਵਾਂ ਹੱਥ ਕੱਚੀ ਲੱਸੀ ਵਿੱਚ ਘੁਲਣ ਲੱਗੇ। ਦੁਆਰਕੀ ਨੇ ਮੁੰਦਰੀ ਲੱਭ ਕੇ ਹੱਥ ਵਿੱਚ ਘੁੱਟ ਲਈ। ਕਿਸ਼ੋਰੀ ਨੇ ਝੱਟ ਉਸ ਦੀ ਮੁੱਠੀ ਨੂੰ ਫੜ ਕੇ ਘੁੱਟਿਆ ਤੇ ਮੁੰਦਰੀ ਉਸ ਦੇ ਹੱਥ ਵਿੱਚ ਆ ਗਈ। ਦੋਹਾਂ ਦੇ ਹੱਥਾਂ ਨੇ ਕੱਚੀ ਲੱਸੀ ਹੇਠ ਝੁਣਝੁਣੀਆਂ ਭਰਿਆ ਖੇਲ ਖੇਲਿਆ ਤੇ ਉਹਨਾਂ ਦਾ ਰਿਸ਼ਤਾ ਹੋਰ ਵੀ ਪੱਕਾ ਹੋ ਗਿਆ। ਬਲੌਰੀ ਦੀ ਵਾਰੀ ਆਈ ਤਾਂ ਨਾਇਨ ਨੇ ਫਿਰ ਮੁੰਦਰੀ ਸੁੱਟੀ। ਗੋਦਾਵਰੀ ਨੇ ਝੱਟ ਇਸ ਨੂੰ ਲੱਭ ਕੇ ਚਲਾਕੀ ਨਾਲ ਲੁਕੋ ਲਿਆ ਤੇ ਸਿੱਧੜ ਬਲੌਰੀ ਕੱਚੀ ਲੱਸੀ ਵਿੱਚ ਐਵੇਂ ਹੱਥ ਮਾਰਦਾ ਰਿਹਾ। ਫਿਰ ਜਦੋਂ ਗੋਦਾਵਰੀ ਨੇ ਮੁੱਠੀ ਬਾਹਰ ਕੱਢੀ ਤਾਂ ਬਲੌਰੀ ਨੇ ਇਸ ਨੂੰ ਖੋਲ੍ਹਣ ਦਾ ਉਪਰਾਲਾ ਕੀਤਾ। ਸੰਗ ਨਾਲ ਉਹਦਾ ਮੂੰਹ ਲਾਲ ਹੋ ਗਿਆ। ਉਸਨੇ ਹੱਥ ਛੱਡ ਦਿੱਤਾ। ਇਸ ਹਾਰ ਵਿੱਚ ਇਸ ਗੱਲ ਦਾ ਵੀ ਰਤਾ ਕੁ ਦਖਲ ਸੀ ਕਿ ਬਲੌਰੀ ਨੂੰ ਗੋਦਾਵਰੀ ਦੀ ਮੁੱਠੀ ਬਾਰੇ ਬਗਾਨੀ ਤੀਵੀਂ ਦੀ ਮੁੱਠੀ ਦਾ ਝੋਲਾ ਪੈਂਦਾ ਸੀ। ਰਾਤ ਨੂੰ ਮਾਂ ਨੇ ਦੋਹਾਂ ਪੁੱਤਾਂ ਲਈ ਵੱਖ-ਵੱਖ ਚੁਬਾਰਿਆਂ ਵਿੱਚ ਸੇਜਾਂ ਸਜਾਈਆਂ, ਪਰ ਬਲੌਰੀ ਬਾਹਰ ਰੌਂਸ ਉੱਤੇ ਬੈਠਾ ਸੋਚਦਾ ਸੀ ਕਿ ਅੰਦਰ ਚੁਬਾਰੇ ਵਿੱਚ ਉਸੇ ਦੀ ਵਹੁਟੀ ਉਸੇ ਨੂੰ ਉਡੀਕ ਰਹੀ ਹੈ। ਆਖਰ ਉਸਨੇ ਆਪਣੇ ਮਨ ਨੂੰ ਸੰਭਾਲਿਆ ਤੇ ਅੰਦਰ ਚਲਿਆ ਗਿਆ। ਆਲੇ ਵਿੱਚ ਦੀਵਾ ਬਲ ਰਿਹਾ ਸੀ ਤੇ ਗੋਦਾਵਰੀ ਭੁੰਜੇ ਬੈਠੀ ਸੀ। ਜਦੋਂ ਬਲੌਰੀ ਨੇ ਹੱਥ ਲਾਇਆ ਤਾਂ ਉਹ ਸੁੰਗੜ ਕੇ ਇੱਕ ਪਾਸੇ ਹੋ ਗਈ। ਘੁੰਡ ਵਿੱਚੋਂ ਆਵਾਜ਼ ਆਈ, ਮੈਨੂੰ ਹੱਥ ਨਾ ਲਾਉਣਾ। ਇਹਨਾਂ ਸ਼ਬਦਾਂ ਵਿੱਚੋਂ ਗੋਦਾਵਰੀ ਦਾ ਦ੍ਰਿੜ ਫੈਸਲਾ ਭੜਕ ਕੇ ਬਾਹਰ ਆਇਆ ਕਿ ਉਸ ਦੀ ਪਤਨੀ ਨਹੀਂ ਸੀ। ਉਸ ਦੀ ਪਤਨੀ ਨਾਲ ਤਾਂ ਉਸ ਵੇਲੇ ਦੂਜੇ ਚੁਬਾਰੇ ਵਿੱਚ ਉਸ ਦਾ ਛੋਟਾ ਭਰਾ ਕਿਸ਼ੋਰੀ ਸੁਹਾਗ ਰਾਤ ਮਨਾ ਰਿਹਾ ਸੀ। ਗੋਦਾਵਰੀ ਦੇ ਸ਼ਬਦ ਗਰਮ ਸਲਾਈ ਵਾਂਗ ਬਲੌਰੀ ਦੀ ਹਿੱਕ ਵਿੱਚ ਉਤਰ ਗਏ। ਬੇਬਸੀ ਦੀ ਅਜੀਬ ਪੀੜ ਉਸ ਨੂੰ ਮਹਿਸੂਸ ਹੋਈ ਤੇ ਕੁਝ ਦੇਰ ਲਈ ਉਸ ਦੀਆਂ ਅੱਖਾਂ ਅੱਗੇ ਧੂੰਆਂ ਜਿਹਾ ਫਿਰ ਗਿਆ। ਉਹ ਕੰਬ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਦੋ ਮੋਟੇ ਹੰਝੂ ਡਿੱਗ ਪਏ। ਉਹ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਰੌਂਸ ਉੱਤੇ ਬੈਠ ਗਿਆ। ਸਾਰੀ ਰਾਤ ਉਹ ਰੌਂਸ ਉੱਤੇ ਬੈਠਾ ਰਿਹਾ। ਆਕਾਸ਼ ਦੇ ਤਾਰੇ ਥਾਂ ਬਦਲਦੇ ਗਏ, ਖਿੱਤੀਆਂ ਕਿਤੇ ਦੀਆਂ ਕਿਤੇ ਚਲੀਆਂ ਗਈਆਂ ਤੇ ਬਲੌਰੀ ਉਸੇ ਥਾਂ ਬੈਠਾ ਰਿਹਾ। ਸੈਂਕੜੇ ਖਿਆਲ ਉਸਦੇ ਮਨ ਵਿੱਚ ਆਏ। ਜੀਵਨ ਦਾ ਸਾਰਾ ਨਕਸ਼ਾ ਉਸ ਦੀਆਂ ਅੱਖਾਂ ਅੱਗੇ ਛਾ ਗਿਆ। ਉਹ ਸਾਰੀ ਉਮਰ ਛੋਟੇ ਭਰਾ ਤੋਂ ਦਬਦਾ ਰਿਹਾ ਸੀ। ਜਦੋਂ ਦੋਵੇਂ ਕੱਚ ਦੀਆਂ ਗੋਲੀਆਂ ਖੇਡਦੇ ਤਾਂ ਕਿਸ਼ੋਰੀ ਰੋਣ ਲੱਗਦਾ ਤੇ ਰੰਗ ਬਰੰਗੀਆਂ ਧਾਰੀ ਵਾਲੀਆਂ ਗੋਲੀਆਂ ਉਹ ਲੈ ਲੈਂਦਾ। ਕੌਡੀਆਂ ਤੇ ਅਖਰੋਟ ਖੇਡਦੇ ਤਾਂ ਕਿਸ਼ੋਰੀ ਖੁੱਤੀ ਮੱਲ ਕੇ ਬੈਠ ਜਾਂਦਾ ਤੇ ਰੌਂਡ ਮਾਰ ਕੇ ਸਾਰੇ ਅਖਰੋਟ ਹੂੰਝ ਲੈਂਦਾ।
ਬੇਰੀਆਂ ਉੱਤੋਂ ਬੇਰ ਲਾਹੁਣ ਜਾਂਦੇ ਤਾਂ ਬਲੌਰੀ ਉੱਪਰ ਚੜ੍ਹ ਜਾਂਦਾ ਤੇ ਬੇਰੀ ਨੂੰ ਹਲੂਣਦਾ, ਪੱਕੇ ਬੇਰ ਗਿਰ ਜਾਂਦੇ। ਹੇਠਾਂ ਖੜ੍ਹਾ ਕਿਸ਼ੋਰੀ ਪੱਕੇ ਪੱਕੇ ਬੇਰਾਂ ਨਾਲ ਝੋਲੀ ਝੋਲੀ ਭਰ ਲੈਂਦਾ ਤੇ ਕਾਣੇ ਕੱਚੇ ਬੇਰ ਬਲੌਰੀ ਲਈ ਰਹਿ ਜਾਂਦੇ। ਬਲੌਰੀ ਉਸ ਨੂੰ ਛੋਟਾ ਭਰਾ ਸਮਝ ਕੇ ਇਹਨਾਂ ਜ਼ਿਆਦਤੀਆਂ ਨੂੰ ਬਰਦਾਸ਼ਤ ਕਰ ਲੈਂਦਾ। ਹੌਲੀ-ਹੌਲੀ ਛੋਟੇ ਭਰਾ ਦੀ ਹਰ ਗੱਲ ਵਿੱਚ ਉਛਲ ਬਲੌਰੀ ਨੇ ਘਰ ਵਿੱਚ ਆਪਣੇ ਲਈ ਦੂਜੀ ਥਾਂ ਸਵੀਕਾਰ ਕਰ ਲਈ। ਉਹ ਹਰ ਗੱਲ ਵਿੱਚ ਦੂਜੇ ਥਾਂ। ਜੇ ਦੋਹਾਂ ਭਰਾਵਾਂ ਲਈ ਉਹਨਾਂ ਦਾ ਪਿਓ ਸ਼ੀਰਨੀ ਦੀਆਂ ਢੇਰੀਆਂ ਪਾਉਂਦਾ ਤਾਂ ਕਿਸ਼ੋਰੀ ਨੂੰ ਪਹਿਲਾਂ ਪੁੱਛਿਆ ਜਾਂਦਾ ਸੀ ਕਿ ਕਿਹੜੀ ਢੇਰੀ ਲਏਂਗਾ। ਮਾਂ ਤੇ ਪਿਓ ਦੇ ਦਿਲ ਵਿੱਚ ਤੇ ਉਹਨਾਂ ਦੇ ਰਿਸ਼ਤੇ ਵਿੱਚ ਵੀ ਕਿਸ਼ੋਰੀ ਹੀ ਮੀਰੀ ਸੀ। ਬਲੌਰੀ ਦੀ ਸ਼ਖਸੀਅਤ ਹੌਲੀ-ਹੌਲੀ ਇਸੇ ਸਾਂਚੇ ਵਿੱਚ ਢਲ ਗਈ। ਉਸ ਦੀ ਅੱਖ ਵਿੱਚ ਫੋਲਾ ਹੋਣ ਕਰਕੇ ਘਰ ਵਿੱਚ ਉਸ ਨੂੰ ਕਿਸੇ ਹਸੀਨ ਵਸਤ ਜਾਂ ਜਜ਼ਬੇ ਨਾਲ ਸੰਬੰਧਿਤ ਨਹੀਂ ਸੀ ਕੀਤਾ ਜਾਂਦਾ। ਬਲੌਰੀ ਨੇ ਸਾਰੀ ਉਮਰ ਇਹ ਹੀਨਤਾ ਪੁਗਾਈ, ਪਰ ਹੁਣ ਹੁਣ ਜਦੋਂ ਉਸਦੇ ਛੋਟੇ ਭਰਾ ਨੇ ਉਸਦੀ ਵਹੁਟੀ ਨੂੰ ਵੀ ਸ਼ੀਰਨੀ ਦੀ ਢੇਰੀ ਵਾਂਗ ਸਾਂਭ ਲਿਆ ਤਾਂ ਉਹ ਬਰਦਾਸ਼ਤ ਨਾ ਕਰ ਸਕਿਆ। ਉਹ ਇਸੇ ਹੀਨਤਾ ਨੂੰ ਜੀਭ ਤੇ ਵੀ ਨਹੀਂ ਸੀ ਲਿਆ ਸਕਦਾ। ਇਸ ਬਾਰੇ ਕਿਸੇ ਕੋਲ ਸ਼ਿਕਾਇਤ ਨਹੀਂ ਸੀ ਕਰ ਸਕਦਾ। ਇਹ ਉਸਦੇ ਅਸਤਿਤਵ ਉੱਤੇ ਆਖਰੀ ਹਮਲਾ ਸੀ, ਅੰਤਮ ਹੀਨਤਾ, ਜਿਸ ਨਾਲ ਉਸਦਾ ਵਜੂਦ ਖੇਰੂੰ ਖੇਰੂੰ ਹੋ ਰਿਹਾ ਸੀ। ਪੌ ਫਟੇ ਉਹ ਰੌਂਸ ਤੋਂ ਉੱਠਿਆ, ਪੌੜੀਆਂ ਉਤਰਿਆ ਤੇ ਹਵੇਲੀ ਦੇ ਵੱਡੇ ਬੂਹੇ ਦਾ ਕੁੰਡਾ ਖੋਲ੍ਹ ਕੇ ਬਾਹਰ ਨਿਕਲ ਗਿਆ। ਦਿਨ ਚੜ੍ਹੇ ਜਦੋਂ ਮਾਂ ਛੁਹਾਰਿਆਂ ਵਾਲੇ ਦੁੱਧ ਦੇ ਦੋ ਗਲਾਸ ਲੈ ਕੇ ਉੱਪਰ ਗਈ ਤਾਂ ਬਲੌਰੀ ਦੀ ਸੇਜ ਖਾਲੀ ਸੀ ਤੇ ਗੋਦਾਵਰੀ ਭੁੰਜੇ ਸੁੱਤੀ ਪਈ ਸੀ। ਸਾਰੇ ਘਰ ਵਿੱਚ ਰੌਲਾ ਪੈ ਗਿਆ ਕਿ ਬਲੌਰੀ ਕਿੱਧਰ ਗਿਆ। ਦੋ ਦਿਨ ਲੰਘ ਗਏ, ਪੰਜ ਦਿਨ ਲੰਘ ਗਏ, ਬਲੌਰੀ ਨਾ ਮੁੜਿਆ। ਉਸਦੇ ਮਾਂ-ਪਿਓ ਨੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਪਾਈਆਂ, ਸਹੁਰਿਆਂ ਵੱਲ ਆਦਮੀ ਭੇਜਿਆ, ਦੋ ਤਿੰਨ ਪੁਰਾਣੇ ਦੋਸਤਾਂ ਨੂੰ ਤਾਰਾਂ ਦਿੱਤੀਆਂ, ਆਖਰ ਥਾਣੇ ਇਤਲਾਹ ਦਿੱਤੀ। ਪਰੇਸ਼ਾਨੀ ਵਿੱਚ ਮਾਪੇ ਹਰ ਥਾਂ ਟੋਲਦੇ ਫਿਰੇ, ਪਰ ਬਲੌਰੀ ਦਾ ਪਤਾ ਨਾ ਲੱਗਾ। ਦਸ ਦਸ ਦਿਨ ਪਿੱਛੋਂ ਥਾਣੇਦਾਰ ਆਇਆ ਤੇ ਉਸ ਦੱਸਿਆ ਕਿ ਰੋਹੀ ਵਾਲੇ ਅੰਨ੍ਹੇ ਖੂਹ ਵਿੱਚੋਂ ਇੱਕ ਆਦਮੀ ਦੀ ਲਾਸ਼ ਮਿਲੀ ਹੈ। ਬੱਕਰੀਆਂ ਚਰਾਉਂਦੇ ਆਜੜੀਆਂ ਨੇ ਦੱਸਿਆ ਕਿ ਖੂਹ ਵਿੱਚੋਂ ਸੜਾਂਦ ਆ ਰਹੀ ਸੀ। ਇਹ ਬਲੌਰੀ ਦੀ ਲਾਸ਼ ਸੀ। ਦੋਹਾਂ ਭੈਣਾਂ ਵਿੱਚੋਂ ਕਿਸੇ ਨੂੰ ਨਹੀਂ ਸੀ ਪਤਾ ਕਿ ਕਿਹੜੀ ਰੰਡੀ ਹੋ ਗਈ ਸੀ। ਹਾਂਜੀ, ਕਿਵੇਂ ਲੱਗੀ ਕਹਾਣੀ Kaani Vand? ਤੁਸੀਂ ਆਪਣੀ ਪ੍ਰਤੀਕਿਰਿਆ ਮੇਰੇ ਨਾਲ ਜ਼ਰੂਰ ਸਾਂਝੀ ਕਰਿਓ ਤੇ ਹਾਂ ਸੱਚ, ਆਪਣੀ ਪਸੰਦੀਦਾ ਕਹਾਣੀ ਮੇਰੇ ਤੱਕ ਜ਼ਰੂਰ ਪਹੁੰਚਦੀ ਕਰਿਓ। ਤੁਹਾਡੀ ਭੇਜੀ ਹੋਈ ਕਹਾਣੀ ਪੜ੍ਹ ਕੇ ਮੈਨੂੰ ਬੇਹੱਦ ਖੁਸ਼ੀ ਹੋਵੇਗੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਕਹਾਣੀ ਦੇ ਨਾਲ, ਤੁਹਾਡੀ ਪਸੰਦੀਦਾ ਕਹਾਣੀ ਮੇਰੀ ਜ਼ੁਬਾਨੀ।